ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ ਹਿਮਾਚਲ ਪ੍ਰਦੇਸ਼ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਇੱਕ ਵੱਡੀ ਆਫਤ ਆ ਚੁੱਕੀ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਜੋ Malana Dam ਹੈ, ਉਸ ਦੇ ਵਿੱਚ ਬਾੜ ਆ ਚੁੱਕੀ ਹੈ। ਤੁਸੀਂ ਵੀਡੀਓ ਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨਾ ਪਾਣੀ ਇੱਕਦਮ ਡੈਮ ਦੇ ਵਿੱਚੋਂ ਨਿਕਲਦਾ ਹੈ। Malana Dam ਦੇ ਵਿੱਚ ਬਾੜ ਆਈ ਹੈ, ਜਿਸ ਨੇ ਕਿ ਵੱਡੇ ਵੱਡੇ ਟਰੱਕ ਤੇ ਨਦੀ ਦੇ ਉੱਤੇ ਬਣੇ ਪੁਲ ਵੀ ਲਿਫਾਫੇ ਵਾਂਗੂ ਰੋੜ ਦਿੱਤੇ ਹਨ। ਤੁਸੀਂ ਤਸਵੀਰਾਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਕਿੰਨਾ ਤੇਜ਼ ਵਹਾਅ ਹੈ ਅਤੇ ਸਭ ਕੁਝ ਲਿਫਾਫੇ ਵਾਂਗੂ ਰੋੜੀ ਲੈ ਜਾ ਰਿਹਾ ਹੈ। ਇਸ ਤਰ੍ਹਾਂ ਦੋਸਤੋ, ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਵੱਡੀ ਆਫਤ ਆਈ ਹੋਈ ਹੈ, ਜੋ ਕਿ Malana Dam ਦੇ ਵਿੱਚ ਬਾੜ ਆਉਣ ਕਾਰਨ ਹੋਈ ਹੈ। ਇਸੇ ਤਰ੍ਹਾਂ ਪਿਛਲੇ ਸਾਲ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਤਬਾਹੀ ਆਈ ਸੀ, ਜਿਸ ਨੇ ਕਿ ਕਾਫੀ ਵੱਡੇ ਵੱਡੇ ਨੁਕਸਾਨ ਕੀਤੇ ਸਨ। ਇਸੇ ਤਰ੍ਹਾਂ ਦੋਸਤੋ, ਹੁਣ ਫਿਰ ਤੋਂ ਭਾਰੀ ਬਾੜ ਆ ਚੁੱਕੀ ਹੈ ਅਤੇ ਵੱਡੇ ਵੱਡੇ ਨੁਕਸਾਨ ਕਰ ਰਹੀ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ, ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ latest news ਦੇ ਨਾਲ।